ਕਿਉਂ ਪੰਜਾਬੀ ਗਾਇਕਾ ਜਸਵਿੰਦਰ ਬਰਾੜ ਹੋ ਰਹੇ ਟਰੋਲ? ਕੀ ਸਿੱਧੂ ਮੂਸੇਵਾਲੇ ਖਿਲਾਫ ਦਿੱਤਾ ਬੱਬੂ ਮਾਨ ਨੇ ਬਿਆਨ? ਵਿਵਾਦਾਂ 'ਚ ਕਿਉਂ ਫਸੇ ਸੂਫੀ ਗਾਇਕ Bir Singh? ਸਤਿ ਸ਼੍ਰੀ ਅਕਾਲ, ਮੈਂ ਅਮਨ, ਐਂਟਰਟੇਨਮੈਂਟ ਲਿੰਕ ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਤੇ ਰੋਮਾਂਟਿਕ ਗੀਤਾਂ ਤੇ ਭੰਗੜਾ, ਸੂਫੀ ਗਾਇਕ Bir Singh ਵਿਵਾਦਾਂ ਦੇ ਘੇਰੇ ਵਿੱਚ। ਜਵਾਬ 'ਚ Bir Singh ਨੇ ਕਿਹਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਇਹ ਪ੍ਰੋਗਰਾਮ ਧਾਰਮਿਕ ਸੀ। ਸੂਫੀ ਗਾਇਕ Bir Singh ਆਪਣੀ ਰੂਹਾਨੀ ਗਾਇਕੀ ਲਈ ਜਾਣੇ ਜਾਂਦੇ ਨੇ, ਪਰ ਨੌਵੀਂ ਪਾਤਸ਼ਾਹੀ ਜੀ ਦੇ ਧਾਰਮਿਕ ਸਮਾਗਮ ਤੇ ਭੰਗੜੇ ਪਵਾ ਕੇ ਉਹ ਬੁਰੀ ਤਰ੍ਹਾਂ ਵਿਵਾਦਾਂ ਦੇ ਘੇਰੇ ਵਿੱਚ ਫਸ ਚੁੱਕੇ ਨੇ। ਹੋਇਆ ਐਵੇਂ ਕਿ ਸ਼੍ਰੀਨਗਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪ੍ਰਸਿੱਧ ਸੂਫੀ ਗਾਇਕ Bir Singh ਰੋਮਾਂਟਿਕ ਗੀਤ ਗਾਉਂਦੇ ਹੋਏ ਨਜ਼ਰ ਆਏ। ਸਮਾਗਮ ਵਿੱਚ ਉਹਨਾਂ ਨੇ ਭੰਗੜੇ ਅਤੇ ਗੀਤਾਂ ਦੀਆਂ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ, ਜਿਸ ਕਾਰਨ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਘਟਨਾ ਉੱਤੇ ਸਖਤ ਰਵੱਈਆ ਅਪਣਾਉਂਦੇ ਹੋਏ ਕਿਹਾ ਕਿ ਇਹ ਗੁਰੂ ਸਾਹਿਬ ਜੀ ਦੀ ਸ਼ਹੀਦੀ ਨੂੰ ਅਪਵਿੱਤਰ ਕਰਨ ਵਾਲੀ ਘਟਨਾ ਹੈ। ਐਸਜੀਪੀਸੀ ਮੁਖੀ ਨੇ ਕਿਹਾ ਕਿ ਭਾਸ਼ਾ ਵਿਭਾਗ ਵੱਲੋਂ ਕੀਤੇ ਇਸ ਤਰ੍ਹਾਂ ਦੇ ਸਮਾਗਮ ਵਿੱਚ ਰੋਮਾਂਟਿਕ ਗੀਤਾਂ ਵਾਲੇ ਗਾਣੇ ਨਿੰਦਣਯੋਗ ਨੇ ਤੇ ਇਸ ਗੁਰੂ ਸਾਹਿਬਾਂ ਦੀ ਬਲੀਦਾਨੀ ਪਰੰਪਰਾ ਦੀ ਉਲੰਘਣਾ ਹੈ। ਦੱਸਿਆ ਜਾ ਰਿਹਾ ਹੈ ਕਿ Bir Singh ਆਪਣੀ ਟੀਮ ਸਮੇਤ ਆਸਟ੍ਰੇਲੀਆ ਟੂਰ ਤੋਂ ਸਿੱਧਾ ਸ਼੍ਰੀਨਗਰ ਪਹੁੰਚੇ ਸੀ ਤੇ ਉਹਨਾਂ ਨੂੰ ਸਮਾਗਮ ਦੀ ਪੂਰੀ ਜਾਣਕਾਰੀ ਤੱਕ ਨਹੀਂ ਸੀ। ਇਸ ਦੇ ਨਾਲ ਹੀ Bir Singh ਨੇ ਇਹ ਵੀ ਕਿਹਾ ਕਿ ਮੈਂ ਗੁਨਾਹਗਾਰ ਹਾਂ, ਜੋ ਵੀ ਸਜ਼ਾ ਮੈਨੂੰ ਲਗਾਈ ਜਾਵੇਗੀ ਉਹ ਮੈਨੂੰ ਮਨਜ਼ੂਰ ਹੈ।
ਮਾਫੀਨਾਮਾ ਜਿਹੜਾ ਸਿੰਘ ਸਾਹਿਬ ਨੂੰ ਦਿੱਤਾ ਹੈ ਜੀ, ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਮੈਂ ਉਹਦੇ ਬਾਰੇ ਸਿੰਘ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ। ਫਿਲਹਾਲ ਮੈਨੂੰ ਹਦਾਇਤ ਹੈ ਕਿ ਮੈਂ ਗੁਰੂ ਘਰ ਨਤਮਸਤਕ ਹੋਵਾਂ, ਮੈਂ ਉਸ ਕੰਮ ਲਈ ਚੱਲਿਆ ਜੀ। ਔਰ ਸਿੱਖ ਸੰਗਤ ਦੇ ਪੈਰਾਂ 'ਚ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਜਿਹੜੀ ਗਲਤੀ ਸਾਡੇ ਕੋਲ ਅਣਗਹਿਲੀ ਦੇ ਵਿੱਚ ਹੋਈ ਹੈ, ਮੈਨੇਜਮੈਂਟ ਦੇ ਫਲਾਜ਼ ਕਹਿ ਲਓ ਜਾਂ ਜੋ ਵੀ ਕਹਿ ਲਓ, ਜਿਹੜੀ ਗਲਤੀ ਹੋਈ ਹੈ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ ਜੀ। ਮੈਂ ਤੁਹਾਡਾ ਹੀ ਸਿੱਖ ਬੱਚਾ ਹਾਂ ਔਰ ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਹੈ ਕਿ ਮੈਂ ਚੰਗਾ ਗਾਵਾਂ, ਚੰਗਾ ਸੁਣਾਵਾਂ ਤੁਹਾਨੂੰ, ਔਰ ਅੱਗੇ ਵੀ ਮੇਰੀ ਕੋਸ਼ਿਸ਼ ਇਹੀ ਰਹੂਗੀ। ਧੰਨਵਾਦ।
ਤੁਸੀਂ ਕਦੇ ਵੀ ਵਿਵਾਦਾਂ ਦੇ ਵਿੱਚ ਨਹੀਂ ਆਏ।
ਬਿਲਕੁਲ ਸੀ, ਤੁਸੀਂ ਸਾਫ ਸੁਥਰੀ ਗਾਇਕੀ ਲਈ ਮਕਬੂਲ ਹੋ, ਸਾਫ ਸੁਥਰੀ ਸਿੱਖ ਹੋ, ਪਰ ਜਿਹੜੀ ਇਹ ਗਲਤੀ ਹੋਈ ਹੈ, ਇਹ ਕਿੰਨੇ ਜ਼ਿੰਮੇਵਾਰ ਮੰਨਦੇ ਹੋ ਇਸ ਲਈ?
ਜੀ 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 ਜੀ, ਮੈਂ ਉਹਦੇ ਲਈ ਆਲਰੇਡੀ ਮਾਫੀਨਾਮਾ ਆਪਣਾ ਭੇਜ ਦਿੱਤਾ ਜੀ। ਮੈਨੇਜਮੈਂਟ ਦਾ ਫਲਾਅ ਸੀ, ਮੈਨੂੰ ਸਟੇਜ ਤੇ ਜਾਣ
ਪ੍ਰਬੰਧਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਤੋਂ ਪਹਿਲਾਂ ਮੈਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ ਕਿ ਪ੍ਰੋਗਰਾਮ ਕਿਸ ਬਾਬਤ ਹੈ, ਕਿਉਂਕਿ ਆਪਣੇ ਧਿਆਨ ਹਮੇਸ਼ਾ ਆਡੀਅੰਸ ਵੱਲ ਨੂੰ ਹੁੰਦਾ। ਆਪਾਂ ਪਿੱਛੇ ਲੱਗਿਆ ਬੈਨਰ ਕਈ ਵਾਰੀ ਨਹੀਂ ਦੇਖ ਪਾਉਂਦੇ, ਔਰ ਮੈਂ ਆਸਟ੍ਰੇਲੀਆ ਤੋਂ ਸਿੱਧਾ ਆ ਕੇ ਸ਼੍ਰੀਨਗਰ ਪਹੁੰਚਿਆ ਜੀ, ਉਸ ਚੱਕਰ ਦੇ ਵਿੱਚ ਅਣਗਹਿਲੀ ਹੋਈ ਆ। ਅਗਾਂਹ ਤੋਂ ਇਸ ਚੀਜ਼ ਦਾ ਬਿਲਕੁਲ ਸੁਚੇਤ ਹੋ ਕੇ ਖਿਆਲ ਰੱਖਾਂਗੇ। ਬਹੁਤ ਧੰਨਵਾਦ।
ਤੁਹਾਡਾ Bir Singh ਦੀ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਸੋਸ਼ਲ ਮੀਡੀਆ ਕਿਸੇ ਤੇ ਕਿੰਨਾ ਕੁ ਹਾਵੀ ਹੋ ਸਕਦਾ, ਇਸ ਦਾ ਕਰੰਟ ਐਗਜ਼ਾਮਪਲ ਨੇ ਜਸਵਿੰਦਰ ਬਰਾੜ। ਹਾਲ ਹੀ ਵਿੱਚ ਜਸਵਿੰਦਰ ਬਰਾੜ ਨੇ ਇੱਕ ਇੰਟਰਵਿਊ ਦੇ ਵਿੱਚ ਮਨ ਦੇ ਦਰਦ ਨੂੰ ਸਾਂਝਾ ਕੀਤਾ ਤੇ ਕਿਹਾ ਕਿ ਲੋਕ ਮੇਰੀ ਧੀ ਨੂੰ ਨਾਜਾਇਜ਼ ਕਹਿੰਦੇ ਨੇ, ਮੇਰੀ ਆਵਾਜ਼ ਤੇ ਮੇਰੀ ਸ਼ਕਲ ਤੇ ਘਟੀਆ ਟਿੱਪਣੀਆਂ ਕਰਦੇ ਨੇ, ਇੱਥੋਂ ਤੱਕ ਕਿ ਮੇਰੇ ਪੁੱਤ ਨਾਲ ਵੀ ਮੇਰਾ ਨਾਮ ਜੋੜਦੇ ਨੇ। ਬਹੁਤੇ ਲੋਕ ਉਹਨਾਂ ਦੀਆਂ ਪੋਸਟਾਂ ਤੇ ਮੀਮ ਬਣਾ ਕੇ ਮਜ਼ਾਕ ਉਡਾਉਂਦੇ ਨੇ ਤੇ ਕਹਿੰਦੇ ਨੇ ਕਿ ਸਿੱਧੂ ਪੰਪ ਚੁਕਾ ਗਿਆ। ਉਹਨਾਂ ਲਈ ਇਹ ਖਾਸ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ ਕਿ ਪੰਜਾਬੀ ਸੰਗੀਤ ਜਗਤ ਦੀ ਮਸ਼ਹੂਰ ਗਾਇਕ ਹੈ ਜਸਵਿੰਦਰ ਬਰਾੜ, ਜੋ ਆਪਣੀ ਬੁਲੰਦ ਆਵਾਜ਼ ਲਈ ਜਾਣੇ ਜਾਂਦੇ ਨੇ। 1990 ਤੋਂ ਉਹਨਾਂ ਨੇ ਸੰਗੀਤ ਜਗਤ ਦੇ ਵਿੱਚ ਆਪਣਾ ਨਾਮ ਬਣਾਇਆ ਤੇ ਮੇਲਿਆਂ ਤੇ ਅਖਾੜਿਆਂ ਤੇ ਆਪਣੀ ਬੁਲੰਦ ਆਵਾਜ਼ ਦੇ ਨਾਲ ਲੋਕਾਂ ਨੂੰ ਐਂਟਰਟੇਨ ਵੀ ਕੀਤਾ। ਪਰ ਹਾਲ ਹੀ ਵਿੱਚ ਹੋ ਰਹੀ ਟ੍ਰੋਲਿੰਗ ਕਾਰਨ ਉਹਨਾਂ ਨੂੰ ਕੈਮਰੇ ਸਾਹਮਣੇ ਆਣਾ ਪਿਆ ਤੇ ਕਹਿਣਾ ਪਿਆ ਕਿ ਮੈਂ ਬਹੁਤ ਦੁਖੀ ਹਾਂ, 7 ਸਾਲ ਮੈਂ ਡਿਪਰੈਸ਼ਨ ਦਾ ਸ਼ਿਕਾਰ ਰਹੀ ਹਾਂ। ਜ਼ਰੂਰ ਦੱਸੋ ਕਿ ਇਸ ਖਬਰ ਤੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਇਸ ਬਿਹੇਵੀਅਰ ਬਾਰੇ ਤੁਹਾਡਾ ਕੀ ਕਹਿਣਾ ਹੈ। ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਨੂੰ ਲੈ ਕੇ ਪਹਿਲੀ ਵਾਰ ਖੁੱਲ ਕੇ ਬੋਲੇ ਗਾਇਕ ਬੱਬੂ ਮਾਨ। ਚੱਲਦੇ ਸ਼ੋਅ ਦੇ ਵਿੱਚ ਕੀਤੀ ਆਪਣੇ ਦਿਲ ਦੀ ਗੱਲ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਗਾਇਕ ਬੱਬੂ ਮਾਨ ਅੱਜਕੱਲ ਆਪਣੇ ਵਿਦੇਸ਼ੀ ਲਾਈਵ ਸ਼ੋਜ਼ ਅਤੇ ਇੱਕ ਨਵੇਂ ਬਿਆਨ ਕਾਰਨ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਹਾਲ ਹੀ ਵਿੱਚ ਕੈਨੇਡਾ ਦੇ ਵੈਨਕੂਵਰ ਵਿੱਚ ਇੱਕ ਲਾਈਵ ਸ਼ੋਅ ਦੌਰਾਨ ਉਹਨਾਂ ਵੱਲੋਂ ਦਿੱਤਾ ਗਿਆ ਇੱਕ ਬਿਆਨ ਲੋਕਾਂ ਵਿੱਚ ਕਿਉਰਿਓਸਿਟੀ ਦਾ ਕਾਰਨ ਬਣ ਰਿਹਾ ਹੈ। ਬੱਬੂ ਮਾਨ ਨੇ ਸਟੇਜ ਤੇ ਬਿਨਾਂ ਕਿਸੇ ਦਾ ਨਾਮ ਲਏ ਕਿਹਾ, ਲੜਾਈ ਕਿਸੇ ਦੀ ਤੇ ਏਜੰਸੀਆਂ ਸਾਡੇ ਵਰਗਾ ਘੁੰਮਦਾ ਰਿਹਾ। ਮੈਂ ਆਪਣੀ ਸ਼ਰਾਫਤ ਦਾ ਸਰਟੀਫਿਕੇਟ ਨਾਲ ਲੈ ਕੇ 6 ਮਹੀਨੇ ਪੁਲਿਸ ਥਾਣਿਆਂ ਦੇ ਵਿੱਚ ਘੁੰਮਦਾ ਰਿਹਾ। ਭਾਵੇਂ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਨਾਮ ਤਾਂ ਨਹੀਂ ਲਿਆ, ਪਰ ਫੈਨਸ ਨੇ ਇਹ ਗੱਲ ਮੂਸੇਵਾਲੇ ਦੇ ਨਾਲ ਜੋੜੀ, ਕਿਉਂਕਿ 2022 ਦੇ ਵਿੱਚ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਤਾਂ ਬੱਬੂ ਮਾਨ ਤੇ ਮਨਕੀਰਤ ਔਲਖ ਦਾ ਨਾਮ ਇਸ ਕਤਲ ਕੇਸ ਦੇ ਨਾਲ ਜੁੜਿਆ ਸੀ।
Facebook ਤੇ ਲੜਨਾ ਛੱਡ ਦਿਓ, ਮੀਡੀਆ ਟ੍ਰਾਇਲ ਕਰਨਾ ਛੱਡ ਦਿਓ। ਲੜਾਈ ਕਿਸੇ ਦੀ, ਏਜੰਸੀਆਂ ਹੀ ਸਾਡੇ ਵਰਗਾ ਘੁੰਮਦਾ ਫਿਰੀ ਜਾਂਦਾ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ 6 ਮਹੀਨੇ ਥਾਣੇ ਦੇ ਫਿਰੀ ਗਿਆ ਮੈਂ। ਕਮਾਲ ਆ ਮੀਡੀਆ ਟ੍ਰਾਇਲ।
ਕਹਿੰਦੇ ਨੇ ਕਿ ਕਲਾ ਦੀ ਕੋਈ ਬਾਉਂਡਰੀ ਨਹੀਂ ਹੁੰਦੀ। ਇੱਕ ਪਾਸੇ ਫਿਲਮਾਂ ਤੇ ਬੈਨ ਤੇ ਦੂਜੇ ਪਾਸੇ ਸਟੇਜ ਸਾਂਝੀ ਕਰਨਗੇ ਪੰਜਾਬ ਤੇ ਪਾਕਿਸਤਾਨ ਦੇ ਆਰਟਿਸਟ। ਜਿੱਥੇ ਭਾਰਤ ਤੇ ਪਾਕਿਸਤਾਨ ਵਿਚਕਾਰ ਕਨਫਲਿਕਟ ਚੱਲ ਰਿਹਾ, ਉੱਥੇ ਹੀ ਕਲਾ ਅਤੇ ਸੱਭਿਆਚਾਰ ਇੱਕ ਵਾਰ ਫਿਰ ਦੋਹਾਂ ਮੁਲਕਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਗੱਲ ਐਵੇਂ ਕਿ ਯੂਰਪ ਦੇ ਬੈਲਜੀਅਮ ਦੇ ਵਿੱਚ ਕਲਚਰਲ ਸਮਾਗਮ ਸਾਂਝਾ ਮੇਲਾ ਹੋ ਰਿਹਾ, ਜਿਸ ਵਿੱਚ ਦੋਹਾਂ ਮੁਲਕਾਂ ਦੇ ਕਲਾਕਾਰਾਂ ਨੂੰ ਇੱਕ ਸਾਂਝੇ ਮੰਚ ਉੱਤੇ ਲਿਆਉਣ ਦਾ ਯਤਨ ਕੀਤਾ ਜਾ ਰਿਹਾ। ਇਹ ਪ੍ਰੋਗਰਾਮ 16 ਅਗਸਤ 2025 ਨੂੰ ਸਿੰਟ ਟਰੂਇਡ ਹਵਾਈ ਅੱਡੇ ਆਡੀਟੋਰੀਅਮ ਵਿਖੇ ਹੋਵੇਗਾ, ਜੋ ਕਿ ਯੂਰਪ ਦੇ ਵਿੱਚ ਹੁੰਦੇ ਸਭ ਤੋਂ ਵੱਡੇ ਪੰਜਾਬੀ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਕਿਹੜੇ ਕਲਾਕਾਰ ਇਸ ਮੇਲੇ ਦਾ ਹਿੱਸਾ ਬਣਨ ਜਾ ਰਹੇ ਨੇ। ਪੰਜਾਬੀ ਕਲਾਕਾਰ ਗੁਲਾਬ ਸਿੱਧੂ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਟੀਮ ਰੰਗਲਾ ਪੰਜਾਬ ਤੇ ਇਸ ਦੇ ਨਾਲ ਹੀ ਪਾਕਿਸਤਾਨੀ ਕਲਾਕਾਰ ਜੋ ਇਸ ਫੈਸਟ ਦਾ ਹਿੱਸਾ ਬਣਨਗੇ, ਪੰਜਾਬੀ ਕਲਾਕਾਰਾਂ ਦੇ ਨਾਲ ਸਟੇਜ ਸਾਂਝੀ ਕਰਨ, ਉਹ ਹਨ ਵਿਵਾਦਿਤ ਟਿੱਪਣੀਆਂ ਕਰਕੇ ਸੁਰਖੀਆਂ ਦੇ ਵਿੱਚ ਨਾਸਿਰ ਢਿੱਲੋਂ, ਜੋ ਲੰਮੇ ਸਮੇਂ ਤੋਂ ਸਾਂਝੇ ਕਲਚਰਲ ਮੇਲਿਆਂ ਦੀ ਅਗਵਾਈ ਕਰਦੇ ਹੋਏ ਆ ਰਹੇ ਨੇ।
ਪ੍ਰਸਿੱਧ ਅਦਾਕਾਰ ਨੂਰਾਂ ਲਾਲ ਵੀ ਇਸ ਸਮਾਗਮ ਦਾ ਪਾਰਟ ਰਹਿਣ ਵਾਲੇ ਨੇ। ਸੋ ਤੁਹਾਡਾ ਇੰਡੀਆ ਪਾਕ ਦੇ ਇਸ ਸੈਲੀਬ੍ਰੇਸ਼ਨ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਹ ਵੀ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਹੀ ਕਲਾਕਾਰਾਂ ਦੀਆਂ ਕੋਈ ਬਾਉਂਡਰੀਜ਼ ਹੁੰਦੀਆਂ ਨੇ ਜਾਂ ਨਹੀਂ। ਇੱਕ ਵਾਰ ਫਿਰ ਪੰਜਾਬੀ ਸਿਨੇਮਾ ਦੇ ਵਿੱਚ ਨਜ਼ਰ ਆਉਣਗੇ ਲਕਸ਼ ਦੁੱਲੇ। ਜੀ ਹਾਂ, ਫਿਲਮ ਮਿੱਠੜੇ ਤੋਂ ਬਾਅਦ ਫਿਲਮ ਅਰਜਨਟੀਨਾ ਦੇ ਵਿੱਚ ਆਪਣੀ ਕਲਾਕਾਰੀ ਦਾ ਹੁਨਰ ਵਿਖਾਉਣ ਲਈ ਤਿਆਰ ਹੈ ਡਾਇਰੈਕਟਰ ਅੰਬਰਦੀਪ ਦਾ ਬੇਟਾ। ਜ਼ਿਕਰਯੋਗ ਹੈ ਕਿ ਲਕਸ਼ ਨੇ 2024 ਵਿੱਚ ਫਿਲਮ ਮਿੱਠੜੇ ਨਾਲ ਆਪਣਾ ਡੈਬਿਊ ਕੀਤਾ ਸੀ ਤੇ ਉਹਨਾਂ ਦੀ ਦੂਜੀ ਪੰਜਾਬੀ ਫਿਲਮ ਅਰਜਨਟੀਨਾ ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਫਿਲਮ ਦੇ ਬਾਕੀ ਕਿਰਦਾਰ ਅਜੇ ਤੱਕ ਰਿਵੀਲ ਨਹੀਂ ਕੀਤੇ ਗਏ, ਪਰ ਸਾਡੇ ਵੱਲੋਂ ਡਾਇਰੈਕਟਰ ਅੰਬਰਦੀਪ ਤੇ ਉਹਨਾਂ ਦੇ ਬੇਟੇ ਲਕਸ਼ ਦੁੱਲੇ ਨੂੰ ਬੈਸਟ ਆਫ ਲੱਕ। ਇਸ ਹਫਤੇ ਕਿਹੜੀਆਂ ਫਿਲਮਾਂ ਹੋਈਆਂ ਰਿਲੀਜ਼? ਇਸ ਹਫਤੇ ਵੈਸੇ ਤਾਂ ਕੋਈ ਫਿਲਮ ਵੀ ਰਿਲੀਜ਼ ਨਹੀਂ ਹੋਈ, ਪਰ ਸਿਨੇਮਾ ਘਰਾਂ ਦੇ ਵਿੱਚ ਸਰਬਾਲਾ ਜੀ ਵੇਖੀ ਜਾ ਸਕਦੀ ਹੈ। ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਤੇ ਨਿਮਰਤ ਦੀ ਫਿਲਮ ਅਜੇ ਵੀ ਹਾਊਸਫੁੱਲ ਚੱਲ ਰਹੀ ਹੈ। ਇਸ ਦੇ ਨਾਲ ਹੀ ਅਹਾਨ ਪਾਂਡੇ ਤੇ ਅਨੀਤ ਪੱਡਾ ਸਟਾਰਰ ਫਿਲਮ ਸਿਆਰਾ ਦੀ ਖੂਬ ਚਰਚਾ ਹੈ ਤੇ ਲੋਕਾਂ ਵੱਲੋਂ ਇਹ ਲਵ ਸਟੋਰੀ ਖੂਬ ਪਸੰਦ ਕੀਤੀ ਜਾ ਰਹੀ ਹੈ। ਤੁਸੀਂ ਇਹਨਾਂ ਵਿੱਚੋਂ ਕਿਹੜੀ ਫਿਲਮ ਵੇਖ ਲਈ ਤੇ ਤੁਹਾਨੂੰ ਕਿਹੜੀ ਫਿਲਮ ਜ਼ਿਆਦਾ ਪਸੰਦ ਆਈ, ਸ਼ੇਅਰ ਜ਼ਰੂਰ ਕਰੋ। ਸੋ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।